ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਭਾਈ ਨਵਨੀਤ ਅ, ਕੁਮਾਰ ਗੋਪੀ ਜੀ ਦੇ ਚੋਣ ਮੁਹਿੰਮ ਵਾਸਤੇ ਉਰੇ ਆਏ ਹੈਗੇ ਆ। ਜਿਹੜੀ ਲੁਧਿਆਣਾ ਵੈਸਟ ਦੀ ਸੀਟ ਹੈ, ਉਹਦੇ ਉੱਤੇ ਸਾਡੇ ਜਨਰਲ ਸਕੱਤਰ ਭਾਈ ਨਵਨੀਤ ਸਿੰਘ ਜੀ ਨੂੰ ਅਸੀਂ ਬੇਨਤੀ, ਮਾਫ ਕਰਨਾ, ਭਾਈ ਨਵਨੀਤ ਕੁਮਾਰ ਜੀ ਨੂੰ ਅਸੀਂ ਬੇਨਤੀ ਕੀਤੀ ਹੈ ਕਿ ਇੱਥੇ ਆ ਕੇ ਇਹ- ਕੱਟ ਲਓ, ਕੱਟ।
ਆਪਾਂ ਕੱਟ ਕਰ ਲਈਏ।
ਦੁਬਾਰਾ ਹੀ ਕਰ
ਕੱਟ।
ਦੁਬਾਰਾ ਕਰ ਲੈਂਦੇ ਆ।
ਬਾਹਰ।
ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਮੌਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਵੇਂ ਕਿ ਜਿਮਨੀ ਚੋਣ ਆਈ ਹੈ ਲੁਧਿਆਣੇ ਦੇ ਵਿੱਚ, ਉਹਦੇ ਹਿਸਾਬ ਨਾਲ ਮੇਰੇ ਲੀਡਰ ਸਾਹਿਬਾਨ ਨੇ, ਮੇਰੇ ਕੈਂਡੀਡੇਟ ਸਾਹਿਬਾਨ ਨੇ ਦੱਸਿਆ ਆਪ ਜੀ ਨੂੰ ਕਿ ਸਾਡੇ ਅਹਿਮ ਮੁੱਦੇ ਜਿਹੜੇ ਨੇ, ਅਸੀਂ ਉਹਨਾਂ ਦੇ ਉੱਤੇ ਪ੍ਰੈਕਟੀਕਲੀ ਪਹਿਲਾਂ ਕੰਮ ਕਰ ਚੁੱਕੇ ਹਾਂ ਤੇ ਅੱਗੇ ਚਾਹੁੰਦੇ ਹਾਂ ਕਿ ਲੋਕਾਂ ਤੱਕ ਅਸੀਂ ਉਹ ਪ੍ਰੈਕਟੀਕਲ ਕੰਮ ਲੈ ਕੇ ਜਾਈਏ। ਇਹਦੇ ਨਾਲ ਨਾਲ ਮੈਂ ਤਾਂ ਇਹੀ ਗੱਲ ਐਡ ਕਰਨਾ ਚਾਹੁੰਦਾ ਕਿ ਜਿਹੜਾ ਐਕਚੁਅਲ ਵੋਟਰ ਹੈ, ਜਿਹਨੂੰ ਕੋਈ ਵੀ ਨਹੀਂ ਪੁੱਛਦਾ, ਕੇਵਲ ਲਾਰੇ ਲਾਉਂਦਾ ਹੈ, ਅਸੀਂ ਉਹਦੇ ਤੱਕ ਹਮੇਸ਼ਾ ਹੀ ਅਪਰੋਚੇਬਲ ਰਹੇ ਹਾਂ ਤੇ ਅੱਜ ਵੀ ਅਪਰੋਚ ਕਰਾਂਗੇ ਕਿ ਅਮੀਰਾਂ ਦੇ ਲਾਰੇ ਅੱਡ ਚੀਜ਼ ਹੈ, ਪਰ ਲੋਕਾਂ ਦੀਆਂ ਸਮੱਸਿਆਵਾਂ, ਜਿਹੜਾ ਲੋਕਾਂ ਦੇ ਵਿੱਚ ਵਿਚਰਿਆ ਹੋਇਆ ਬੰਦਾ ਹੈ, ਜਿਵੇਂ ਜੀ ਸਾਡੀ ਸੰਘਰਸ਼ੀ ਪਾਰਟੀ ਹੈ, ਅਸੀਂ ਉਹਨਾਂ ਦੇ ਵਿੱਚ ਵਿਚਰ ਕੇ, ਚਾਹੇ ਉਹ ਰਿਕਸ਼ੇ ਵਾਲੇ ਹੋਣ, ਥ੍ਰੀ ਵੀਲਰ ਵਾਲੇ ਹੋਣ ਜਾਂ ਵਪਾਰ ਵਾਲੇ ਹੋਣ, ਪ੍ਰਾਪਰਟੀ ਵਾਲੇ ਹੋਣ, ਜਿਹੜੀਆਂ ਉਹਨਾਂ ਦੀਆਂ ਨਿੱਜੀ ਸਮੱਸਿਆਵਾਂ ਡੇ ਬਾਏ ਡੇ ਨੇ, ਪਾਰਕਿੰਗ ਹੈ ਜਾਂ ਕੁਝ ਵੀ ਹੈ, ਜੋ ਅਸੀਂ ਸੁਣਿਆ ਇੱਥੇ ਆ ਕੇ, ਜਿਸ ਵੀ ਤਰ੍ਹਾਂ ਦੀ ਉਹਨਾਂ ਦੀ ਪ੍ਰੈਕਟੀਕਲ ਆਮ ਬੰਦੇ ਦੀ ਜਿਹੜੀ ਪ੍ਰੋਬਲਮ ਹੋਏਗੀ, ਉਹਦੇ ਨਾਲ ਅਸੀਂ ਅ, ਪੂਰੀ ਸਲਾਹ ਕਰਕੇ ਤੇ ਉਹਨਾਂ ਦੇ ਗੱਲ ਨੂੰ ਅੱਗੇ ਲੈ ਕੇ ਜਾਵਾਂਗੇ ਤਾਂ ਜੋ ਹੱਲ ਹੋ ਸਕੇ। ਇਸ ਕਰਕੇ ਅਸੀਂ ਲੁਧਿਆਣੇ ਵੈਸਟ ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਨਵਨੀਤ ਕੁਮਾਰ ਗੋਪੀ ਜੀ ਨੂੰ ਕਾਮਯਾਬ ਕਰਨ, ਤਾਂ ਜੋ ਚਾਲੀ ਸਾਲ ਤੋਂ ਜਿਹੜੀ ਪਾਰਟੀ ਨਸ਼ਿਆਂ ਦੇ ਖਿਲਾਫ ਹੈ, ਜਿਹੜੀ ਪਾਰਟੀ ਆਪਣੇ ਬਚਨ ਤੇ ਪੂਰੀ ਰਹਿੰਦੀ ਹੈ, ਉਸ ਪਾਰਟੀ ਨੂੰ ਵੀ ਮੌਕਾ ਮਿਲਣਾ ਚਾਹੀਦਾ। ਮੇਰਾ ਤਾਂ ਇਹ ਕਹਿਣਾ ਹੈ।
ਠੀਕ ਹੈ।
ਅ, ਪ੍ਰੋਫੈਸਰ ਸਾਹਿਬ, ਤੁਸੀਂ ਇੱਧਰ ਆ ਜਾਓ।
ਤੁਸੀਂ ਇੱਧਰ ਆ ਜਾਓ ਸਰ।
ਪ੍ਰੋਫੈਸਰ ਸਾਹਿਬ, ਤੁਸੀਂ ਇੱਧਰ ਆ ਜਾਓ।
ਜੀ ਸਰ, ਹਾਂਜੀ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਨਵਨੀਤ ਕੁਮਾਰ ਗੋਪੀ ਜੀ ਦੀ ਨੋਮੀਨੇਸ਼ਨ ਪਾਰਟੀ ਵੱਲੋਂ ਲੁਧਿਆਣਾ ਵੈਸਟ ਦੀ ਐਮਐਲਏ ਸੀਟ ਦੇ ਉੱਤੇ ਕਰਨ ਆਏ ਹਾਂ। ਨਵਨੀਤ ਜੀ ਸਾਡੇ ਜਨਰਲ ਸਕੱਤਰ ਵੀ ਹੈਗੇ ਔਰ ਇਸ ਇਲਾਕੇ ਦੇ ਹਰਮਨ ਪਿਆਰੇ ਵਪਾਰ ਐਸੋਸੀਏਸ਼ਨ 'ਚ ਵੀ ਹੈਗੇ। ਜਿਹੜੇ ਲੁਧਿਆਣੇ ਦੀਆਂ ਮੰਗਾਂ ਹੈਗੀਆਂ, ਜਿਵੇਂ ਸਿਟੀ ਸੈਂਟਰ ਹਜੇ ਤੱਕ ਡਿਵੈਲਪ ਨਹੀਂ ਹੋਇਆ, ਇੱਥੇ ਨਸ਼ਈ ਉੱਥੇ ਵਰਤ ਰਹੇ ਹੈਗੇ ਆ। ਜਿਹੜਾ ਪੰਜਾਬ ਦੇ ਪੱਖ ਦੀ ਗੱਲ ਹੈ, ਜੇ ਆਪਾਂ ਕਹੀਏ ਕਿ ਪੰਜਾਬ ਬਾਰਡਰ ਏਰੀਆ ਤੇ ਇੱਥੇ ਜੰਗ ਦਾ ਮਾਹੌਲ ਸਾਡੇ ਵਪਾਰ ਨੂੰ ਬਹੁਤ ਵੱਡਾ ਅਸਰ ਪਾ ਰਿਹਾ ਹੈ। ਉਰੇ ਕੋਈ ਫੈਕਟਰੀਆਂ ਲਾਉਣ ਨੂੰ ਤਿਆਰ ਨਹੀਂ ਹੋ ਰਿਹਾ, ਲੇਬਰ ਸਾਰੀ ਭੱਜ ਗਈ ਹੈ। ਅਸੀਂ ਆਪਣੇ ਪਾਰਟੀ ਵੱਲੋਂ ਨੋ ਵਾਰ ਦੀ ਅਪੀਲ ਕੀਤੀ ਹੈ, ਖੁੱਲ੍ਹੇ ਬਾਰਡਰ ਦੀ ਅਪੀਲ ਕੀਤੀ ਹੈ ਤਾਂ ਕਿ ਵਪਾਰ ਵਧੇ। ਸੋ ਇਹ ਸਾਰੇ ਮੁੱਦਿਆਂ ਨੂੰ ਲੈ ਕੇ ਲੁਧਿਆਣੇ ਦੇ ਵਾਧੇ ਵਾਸਤੇ, ਪੰਜਾਬ ਦੇ ਵਾਧੇ ਵਾਸਤੇ, ਇੱਥੇ ਅਮਨ ਤੇ ਸ਼ਾਂਤ ਵਾਸਤੇ, ਨਸ਼ਾ ਛਡਾਉਣ ਵਾਸਤੇ ਅਸੀਂ ਗੋਪੀ ਜੀ ਨੂੰ ਬੇਨਤੀ ਕੀਤੀ ਹੈ ਔਰ ਇਹਨਾਂ ਨੇ ਹਾਮੀ ਭਰੀ ਹੈ। ਸੋ ਮੈਂ ਬੇਨਤੀ ਕਰਦਾ ਗੋਪੀ ਜੀ ਇਹਦੇ ਬਾਰੇ ਅੱਗੇ ਤੁਹਾਨੂੰ ਆਪਣਾ ਲੋਕਲ ਵਿਜ਼ਨ ਬਾਰੇ ਦੱਸਣਗੇ।
ਠੀਕ ਹੈ ਜੀ।
ਇਹ ਲਾ ਦਿਓ ਸਰ। ਹਾਂ।
ਜੀ ਸਰ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਅ, ਜਿਹੜੀ ਪੂਰੀ ਟੀਮ ਹੈ, ਸੀਨੀਅਰ ਦੀ ਟੀਮ, ਜਿਹਦੇ ਵਿੱਚ ਪ੍ਰੋਫੈਸਰ ਮਹਿੰਦਰਪਾਲ ਜੀ, ਸਰਦਾਰ ਅਮਾਨ ਸਿੰਘ ਜੀ ਮਾਨ, ਸਰਦਾਰ ਬਹਾਦਰ ਸਿੰਘ ਭਸੌੜ, ਸਰਦਾਰ ਹਰਭਜਨ ਸਿੰਘ ਕਸ਼ਮੀਰੀ ਤੇ ਆਪਣੇ ਰਾਮਪੁਰਾ ਸਾਹਿਬ, ਜਿਹੜੇ ਸੀਨੀਅਰ ਟੀਮ ਜਿਹੜੀ ਹੈਗੀ ਆ, ਉਹ ਇੱਥੇ ਪਹੁੰਚੀ ਆ। ਤੇ ਉੱਥੇ ਰਮ- ਨਵਨੀਤ ਸਿੰਘ ਗੋਪੀ ਜੀ, ਜਿਨ੍ਹਾਂ ਨੂੰ ਅੱਜ ਮੇਨ ਲੁਧਿਆਣੇ ਦੀ ਜਿਹੜੀ ਪ- ਅ, ਜਿਮਨੀ ਚੋਣ ਆਈ ਆ, ਉਹਦੇ ਵਿੱਚ ਇੱਥੇ ਅ, ਉਤਾਰਿਆ ਗਿਆ ਵਾ। ਉਹਦੇ ਵਿੱਚ ਲੁਧਿਆਣੇ ਦੇ ਜਿਹੜੇ ਮੁੱਖ ਮੁੱਦੇ ਆ, ਜਿਹੜੇ ਅ, ਨੌ ਨੌ ਆਪਣੇ ਨੌਜਵਾਨ ਜਿਹੜੇ ਆ ਨਸ਼ਿਆਂ ਨਾਲ ਮਰ ਰਹੇ ਆ, ਜਾਂ ਸਾਡੇ ਹੋਸਪਿਟਲਾਂ ਦੇ ਵਿੱਚ ਵਧੀਆ ਇਲਾਜ ਜਿਹੜਾ ਵਾ ਉਹ ਹੋਣਾ ਚਾਹੀਦਾ, ਜਾਂ ਬੁੱਢੇ ਨਾਲੇ ਦੀ ਜਿਹੜੀ ਗੱਲਬਾਤ ਚੱਲਦੀ ਆ, ਉਹ ਪਿਛਲੇ ਸਾਲਾਂ ਤੋਂ ਮੁੱਦੇ ਤਾਂ ਬਣੇ ਹੋਏ ਆ, ਪਰ ਅਜੇ ਤੱਕ ਉਹਦਾ ਕੋਈ ਹੱਲ ਨਹੀਂ ਹੋਇਆ। ਉਹਦੇ ਨਾਲ ਨਾਲ ਜਿਹੜਾ ਹੋਰ ਸਿਟੀ ਸੈਂਟਰ ਦੇ ਮੁ- ਮੁੱਦੇ ਆ ਜਾਂ ਕੋਈ ਪਾਰਕਿੰਗ ਦੇ ਮੁੱਦੇ ਆ ਉਰੇ, ਉਹ ਸਾਰੇ ਜਿਹੜੇ ਮੁੱਦੇ ਆ ਉਹ ਤਾਂ ਹੱਲ ਹੋਣਗੇ ਜੇ ਅਸੀਂ ਕੋਈ ਆਮ ਸਰਕਾਰ ਦੇ ਨਾਲ ਜਿਹੜਾ ਵਾ ਕੋਈ ਸਵਾਲ ਪਾਉਣ ਵਾਲੇ ਵੀ ਬੰਦੇ ਉੱਥੇ ਬੈਠੇ ਹੋਣਗੇ। ਜੇ ਅਸੀਂ ਉਹੀ ਬੰਦਿਆਂ ਨੂੰ ਜਿਹੜੇ ਬਾਨਵੇਂ ਦੇ ਬਾਨਵੇਂ ਉਹਨਾਂ ਦੇ ਵਿੱਚ ਫਿਰ ਇੱਕ ਜਿਤਾ ਕੇ ਉਹਨਾਂ ਦੇ ਹੀ ਭੇਜ ਦਾਂਗੇ ਤੇ ਉਹਨਾਂ ਨੂੰ ਸਵਾਲ ਕਰਨ ਵਾਲਾ ਅੱਜ ਤੱਕ ਕੋਈ ਨਹੀਂ ਹੋਊਗਾ, ਤੇ ਸਾਡੇ ਲੋਕ ਜਿਹੜੇ ਆ, ਆਮ ਜਨਤਾ ਵਾ, ਉਹ ਐਂ ਜੁੱਤੀਆਂ ਖਾਂਦੀ ਰਹੂਗੀ। ਸੋ ਮੈਂ ਬੇਨਤੀ ਕਰਦਾ ਆਮ ਲੋਕਾਂ ਨੂੰ, ਲੁਧਿਆਣੇ ਦੇ ਲੋਕਾਂ ਨੂੰ, ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਜਿਹੜੇ ਮੁੱਦੇ ਆ ਉਹ ਹੱਲ ਹੋਣ, ਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਿਹੜਾ ਅ, ਨਵਨੀਤ ਸਿੰਘ ਜੀ ਗੋਪੀ ਨੇ, ਇਹਨਾਂ ਦਾ ਇੱਕ ਵਾਰ ਸਾਥ ਦਿੱਤਾ ਜਾਵੇ, ਤਾਂ ਜੋ ਇੱਥੇ ਜਿਹੜੇ ਪੰਜਾਬ ਦੇ ਲੋਕਾਂ ਦੀ ਜਿਹੜੀ ਗੱਲ ਹੈ ਉਹ ਵੱਧ ਚੜ੍ਹ ਕੇ ਅਸੀਂ ਮੰਗ ਸਕੀਏ। ਤੇ ਉਹਨਾਂ ਜਿਹੜੇ ਬਾਨਵੇਂ ਦੇ ਬਾਨਵੇਂ ਜਿਹੜੇ ਉੱਥੇ ਮੁਰਦਾ ਘਰ ਦੇ ਵਿੱਚ ਬੈਠੇ ਬੰਦੇ, ਜਿਹੜੇ ਪੰਜਾਬ ਦੀ ਗੱਲ ਹੀ ਨਹੀਂ ਕਰ ਰਹੇ, ਪੰਜਾਬ ਦੇ ਹੱਕ ਦੀ ਗੱਲ ਨਹੀਂ ਕਰ ਰਹੇ, ਤੇ ਉਹਨਾਂ ਨੂੰ ਸਵਾਲ ਪਾਏ ਜਾਣ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਲੁਧਿਆਣੇ ਦੇ ਪੱਛਮੀ ਲੋਕਾਂ ਨੂੰ ਵੀ ਇੱਕ ਵਾਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਸਾਥ ਦਿਓ, ਤਾਂ ਜੋ ਅਸੀਂ ਇਹ ਲੜਾਈ ਜਿਹੜੀ ਪੰਜਾਬ ਦੀ ਹੈ ਵੱਡੇ ਪੱਧਰ ਤੇ ਲੜ ਸਕੀਏ।
ਗੋਪੀ ਜੀ ਜੇ ਜਿੱਤ ਕੇ ਆਉਂਦੇ ਤੇ ਪਹਿਲੇ ਆਧਾਰ ਤੇ ਕਿਹੜੇ ਕੰਮ ਮੇਨ ਜਿਹੜੇ ਤੁਸੀਂ ਸੋਚੇ ਹੋਏ ਆ?
ਦੇਖੋ, ਜੇ ਜੇ ਅਸੀਂ ਜਿੱਤ ਕੇ ਆਉਂਦੇ ਆ, ਸਾਰਿਆਂ ਤੋਂ ਪਹਿਲਾਂ ਤਾਂ ਜਿਹੜਾ ਮੁੱਖ ਮੁੱਦੇ ਹੈਗੇ ਆ, ਇੱਥੇ ਜਿਹੜਾ ਸਿਟੀ ਸੈਂਟਰ ਦਾ ਹੈਗਾ ਵਾ, ਜਾਂ ਸਾਡੇ ਇੱਥੇ ਏਸੀ ਮਾਰਕੀਟ ਦੀ ਪਾਰਕਿੰਗ ਦੀ ਜਿਹੜੀ ਗੱਲਬਾਤ ਅ, ਕਾਫੀ ਦੇਰ ਤੋਂ ਚੱਲਦੀ ਹੈ, ਨਸ਼ਿਆਂ ਦਾ ਮੁੱਦਾ ਹੈਗਾ, ਜਿਹੜਾ ਸਾਡੇ ਨੌਜਵਾਨ ਹੁਣ ਸਾਡੀ ਪਾਰਟੀ ਨੂੰ ਇਹ ਖਾਲਿਸਤਾਨੀ ਕਹਿ ਕੇ ਤਾਂ ਵਿਚਾਰ ਦਿੰਦੇ ਆ, ਪਰ ਅੱਜ ਅਸੀਂ ਨਵਨੀਤ ਸਿੰਘ ਅ, ਜਿਹੜੇ ਗੋਪੀ ਜੀ ਨੇ, ਇਹ ਇੱਕ ਹਿੰਦੂ ਪਰਿਵਾਰ ਤੋਂ ਜਿਹੜਾ ਅ, ਹੈਗੇ ਆ, ਤੇ ਇਹ ਇੱਥੇ ਐਜ਼ ਏ ਸਾਡੇ ਕੈਂਡੀਡੇਟ ਜਿਹੜੇ ਲੜਨ ਆਏ ਆ, ਕਿਉਂਕਿ ਜਿਹੜਾ ਨਸ਼ਾ ਵਾ, ਜਿਹੜਾ ਟੀਕਾ ਵਾ, ਉਹਨੇ ਨਾ ਤਾਂ ਕਿਸੇ ਹਿੰਦੂ ਦਾ ਬਾਂਹ ਦੇਖਣੀ ਹੈ, ਨਾ ਉਹਨੇ ਕਿਸੇ ਸਿੱਖ ਦੀ ਦੇਖਣੀ ਹੈ, ਨਾ ਉਹਨੇ ਕਿਸੇ ਮੁਸਲਮਾਨ ਦੀ ਦੇਖਣੀ ਹੈ। ਉਹਦੇ ਵਿੱਚ ਤਾਂ ਸਾਡੇ ਪੰਜਾਬ ਦਾ ਸਲਘਾਣ ਹੋ ਰਿਹਾ। ਸੋ ਅਸੀਂ ਇਹੀ ਜਿਹੜੀ ਆਵਾਜ਼ ਚੱਕਣਾ ਚਾਹੁੰਦੇ ਹਾਂ ਵੀ ਪਹਿਲਾਂ ਜਿਹੜਾ ਹਿੰਦੂ, ਮੁਸਲਮਾਨ ਜਾਂ ਸਿੱਖ ਦੀ ਆਪਾਂ ਗੱਲ ਛੱਡ ਕੇ ਪਹਿਲਾਂ ਪੰਜਾਬ ਦੇ ਪੰਜਾਬੀਅਤ ਦੀ ਗੱਲ ਕਰੀਏ। ਜੇ ਸਾਡਾ ਪੰਜਾਬ ਦੇ ਪੰਜਾਬੀਅਤ ਬਚ ਜੂਗੀ ਤੇ ਸਾਡੀ ਜੇ ਨੌਜਵਾਨੀ ਬਚ ਜੂਗੀ, ਤੇ ਆਪੇ ਸਾਡਾ ਪੰਜਾਬ ਜਿਹੜਾ ਖੁਸ਼ਹਾਲ ਰਹੂਗਾ। ਇਸ ਕਰਕੇ ਅਸੀਂ ਜਿਹੜੇ ਪਹਿਲੇ ਮੁੱਦੇ ਸਾਡੇ ਆਹੀ ਹੋਣਗੇ ਜੀ।
ਠੀਕ ਹੈ ਜੀ, ਧੰਨਵਾਦ।
ਧੰਨਵਾਦ।
ਕੀ ਕਹਿਣਾ ਚਾਹੁੰਦੇ ਆ ਅੱਜ ਜਿਹੜੇ ਮੌਕਾ ਮਿਲਿਆ
ਅਨਾਉਂਸ ਹੋਇਆ ਤੁਹਾਨੂੰ?
ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ ਜੀ। ਅੱਜ ਪਾਰਟੀ ਨੇ ਮੇਰੇ ਤੇ ਭਰੋਸਾ ਜਤਾਇਆ ਹੈਗਾ ਤੇ ਜਿਹੜੀਆਂ ਜਿਮਨੀ ਚੋਣਾਂ ਹੋਣ ਜਾ ਰਹੀਆਂ ਲੁਧਿਆਣੇ ਦੇ ਵਿੱਚ, ਜਿਹਦੇ ਵਿੱਚ ਸਾਰੀਆਂ ਪਾਰਟੀਆਂ ਨੇ ਆਪ ਦੇ ਕੈਂਡੀਡੇਟ ਲਾਏ ਆ, ਕਾਂਗਰਸ ਨੇ ਵੀ ਲਾਇਆ, ਆਮ ਆਦਮੀ ਪਾਰਟੀ ਨੇ ਵੀ ਲਾਇਆ ਹੈਗਾ। ਸੋ ਸਾਡੀ ਜਿਹੜੀ ਪਾਰਟੀ ਹੈਗੀ ਸੀ, ਇਹਨਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਹੈਗਾ ਤੇ ਇਹਨਾਂ ਨੇ ਕਿਹਾ ਕਿ ਤੁਸੀਂ ਇਹ ਜਿਮਨੀ ਚੋਣ ਲੜੋ ਤੇ ਤੁਸੀਂ ਸਿਆਣੇ ਹੋ, ਲਿਆਕਤਮੰਦ ਹੋ ਤੇ ਇਨਸਾਫ ਪਸੰਦ ਲੋਕਾਂ ਦੀ ਤੁਸੀਂ ਹਮੇਸ਼ਾ ਗੱਲ ਕਰਦੇ ਹੋ। ਸੋ ਮੈਂ ਇਹ ਜਿਹੜੀ ਸੀਟ ਹੈਗੀ ਆ, ਇਹ ਜਿੱਤ ਕੇ ਪਾਰਟੀ ਦੀ ਝੋਲੀ ਦੇ ਵਿੱਚ ਪਾਵਾਂਗਾ ਤੇ ਜਿਹੜੇ ਇੱਥੇ ਰਸੂਖਦਾਰ ਲੋਕ ਲੋਕਾਂ ਨੂੰ ਭਰਮ ਪੈਦਾ ਕਰ ਰਹੇ ਆ, ਉਹਨਾਂ ਸਾਰਿਆਂ ਦਾ ਭਰਮ ਤੋੜ ਕੇ ਉਹਨਾਂ ਨੂੰ ਅਸਲ ਆਈਨਾ ਤੇ ਚਿਹਰਾ ਮੈਂ ਦਿਖਾਵਾਂਗਾ। ਮੈਂ ਇਹਦੇ ਨਾਲ
ਪਬਲਿਕ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਪਬਲਿਕ ਪੱਛਮੀ ਦੇ ਮੈਂ ਵੋਟਰਾਂ ਨੂੰ ਅਪੀਲ ਇਹ ਕਰਨਾ ਚਾਹੁੰਦਾ ਕਿ ਜੇਕਰ ਤੁਸੀਂ ਆਪਣੀ ਮੱਤ ਦਾ ਦਾਨ ਦੇਣਾ, ਅਸੀਂ ਕਿਸੇ ਨੂੰ ਘਰੋਂ ਆਟੇ ਦੀ ਕੌਲੀ ਜਾਂ ਕੋਈ ਚੀਜ਼ ਦੇਣ ਲੱਗਿਆਂ ਦਸ ਵਾਰ ਸੋਚਦੇ ਹਾਂ ਜੇਕਰ ਸਾਡੇ ਘਰ ਕੋਈ ਆ ਜਾਂਦਾ ਹੈਗਾ, ਪਰ ਅਸੀਂ ਆਪਣੀ ਮੱਤ ਦਾ ਦਾਨ ਦੇਣ ਲੱਗਿਆਂ ਨਹੀਂ ਸੋਚਦੇ।
ਵੋਟਰਾਂ ਨੂੰ ਕੀ? ਹਾਂਜੀ।
ਤੁਸੀਂ ਆਪਣੀ ਮੱਤ ਦਾ ਦਾਨ ਪਹਿਲਾਂ ਹੀ ਇਹਨਾਂ ਨੂੰ ਬਾਨਵੇਂ ਐਮ ਐਲ ਏਆਂ ਦਾ ਮੈਂਡੇਟ ਦੇ ਕੇ ਦਿੱਤਾ ਹੈ। ਜੇਕਰ ਕੋਈ ਵਿਰੋਧੀ ਤੁਸੀਂ ਖੜ੍ਹਾ ਹੀ ਨਹੀਂ ਕਰੋਗੇ ਜਿਹੜਾ ਤੁਹਾਡੀ ਆਵਾਜ਼ ਬਣੇ, ਤੁਸੀਂ ਜੇਕਰ ਇਹਨਾਂ ਨੂੰ ਮੈਂਡੇਟ ਦਿੱਤਾ ਤੇ ਜਦੋਂ ਤੁਸੀਂ ਇਹਨਾਂ ਦੇ ਛਿੱਤਰ ਮਾਰਨੇ ਆ, ਇਹ ਲੋਕਾਂ ਦੇ ਛਿੱਤਰ ਮਾਰ ਕੇ ਤੁਹਾਡੀ ਆਵਾਜ਼ ਬੰਦ ਕਰਾ ਦਿੰਦੇ ਆ। ਤੇ ਤੁਹਾਨੂੰ ਇੱਥੇ ਬੰਦਾ ਚਾਹੀਦਾ ਹੈਗਾ ਕਿ ਜਿਹੜਾ ਵਿਰੋਧੀ ਧਿਰ ਵਾਂਗੂ ਤੁਹਾਡੀ ਗੱਲ ਚੱਕ ਸਕੇ, ਨਹੀਂ ਤੇ ਤੁਹਾਡਾ ਵਿਰੋਧ ਤੇ ਕਦੀ ਹੋਣਾ ਹੀ ਨਹੀਂ। ਤੁਹਾਨੂੰ ਜਿਵੇਂ ਵੈਸਟ ਦੇ ਵਿੱਚ ਪਤਾ ਹੈ ਕਿ ਲਗਾਤਾਰ ਪਰਚਿਆਂ ਦੀ ਭਰਮਾਰ ਆਈ ਹੋਈ ਹੈ, ਲਗਾਤਾਰ ਝੂਠੀਆਂ ਐਫ ਆਈ ਆਰਾਂ ਦਰਜ ਹੋਈ ਹੋ ਰਹੀਆਂ। ਇੱਥੇ ਆ ਕੇ ਮੌਜੂਦਾ ਰਾਜ ਸਭਾ ਮੈਂਬਰ ਸੀ ਪੀ ਸਾਹਿਬ ਨੂੰ ਆਰਡਰ ਕਰਦੇ ਆ ਕਿ ਹਾਂਜੀ, ਤੁਸੀਂ ਇਹ ਐਫ ਆਈ ਆਰ ਕੱਟ ਦਿਓ। ਇੱਕ ਘੰਟੇ ਦੇ ਵਿੱਚ ਬਿਨਾਂ ਤਫਤੀਸ਼ ਤੋਂ ਐਫ ਆਈ ਆਰਾਂ ਦਰਜ ਹੋ ਰਹੀਆਂ। ਸੋ ਇਹ ਸਾਰੇ ਕੰਮਾਂ ਨੂੰ ਨਕੇਲ ਪਾਈ ਜਾਏਗੀ। ਸਾਡੀ ਪਾਰਟੀ ਜਿਹੜੀ ਹੈ, ਇਹ ਸੂਰਮਿਆਂ ਦੀ ਪਾਰਟੀ ਹੈ। ਸਾਡੇ ਜਿਹੜੇ ਜਰਨੈਲ ਹੈਗੇ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ, ਇਹ ਬੜੇ ਤਗੜੇ ਜਰਨੈਲ ਹੈਗੇ ਆ, ਇਹਨਾਂ ਨੇ ਬੜੇ ਤਸ਼ੱਦਦ ਝੱਲੇ ਹੋਏ ਆ। ਸੋ ਅਸੀਂ ਜੇਕਰ ਸਾਨੂੰ ਮੌਕਾ ਦਿੰਦੇ ਆ, ਇੱਥੋਂ ਦੀ ਆਵਾਮ, ਵੈਸਟ ਦੀ ਆਵਾਮ ਮੌਕਾ ਦਿੰਦੀ ਹੈ, ਤੇ ਮੈਂ ਉਹਨਾਂ ਨੂੰ ਨਿਰਾਸ਼ ਨਹੀਂ ਕਰੂੰਗਾ ਤੇ ਇਹਦੇ ਨਾਲ ਦੀ ਨਾਲ ਮੈਂ ਵਚਨ ਦਿੰਦਾ ਕਿ ਉਹਨਾਂ ਦੇ ਉੱਤੇ ਕੋਈ ਵੀ ਵਧੀਆ ਨਹੀਂ ਹੋਏਗੀ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਭਾਈ ਨਵਨੀਤ ਅ, ਕੁਮਾਰ ਗੋਪੀ ਜੀ ਦੇ ਚੋਣ ਮੁਹਿੰਮ ਵਾਸਤੇ ਉਰੇ ਆਏ ਹੈਗੇ ਆ। ਜਿਹੜੀ ਲੁਧਿਆਣਾ ਵੈਸਟ ਦੀ ਸੀਟ ਹੈ, ਉਹਦੇ ਉੱਤੇ ਸਾਡੇ ਜਨਰਲ ਸਕੱਤਰ ਭਾਈ ਨਵਨੀਤ ਸਿੰਘ ਜੀ ਨੂੰ ਅਸੀਂ ਬੇਨਤੀ, ਮਾਫ ਕਰਨਾ, ਭਾਈ ਨਵਨੀਤ ਕੁਮਾਰ ਜੀ ਨੂੰ ਅਸੀਂ ਬੇਨਤੀ ਕੀਤੀ ਹੈ ਕਿ ਇੱਥੇ ਆ ਕੇ ਇਹ- ਕੱਟ ਲਓ, ਕੱਟ।
ਆਪਾਂ ਕੱਟ ਕਰ ਲਈਏ।
ਦੁਬਾਰਾ ਹੀ ਕਰ
ਕੱਟ।
ਦੁਬਾਰਾ ਕਰ ਲੈਂਦੇ ਆ।
ਬਾਹਰ।
ਇੱਧਰ ਦੇਖਣਾ ਜੀ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਭਾਈ ਨਵਨੀਤ ਅ, ਕੁਮਾਰ ਗੋਪੀ ਜੀ ਦੇ ਚੋਣ ਮੁਹਿੰਮ ਵਾਸਤੇ ਉਰੇ ਆਏ ਹੈਗੇ ਆ। ਜਿਹੜੀ ਲੁਧਿਆਣਾ ਵੈਸਟ ਦੀ ਸੀਟ ਹੈ, ਉਹਦੇ ਉੱਤੇ ਸਾਡੇ ਜਨਰਲ ਸਕੱਤਰ ਭਾਈ ਨਵਨੀਤ ਸਿੰਘ ਜੀ ਨੂੰ ਅਸੀਂ ਬੇਨਤੀ, ਮਾਫ ਕਰਨਾ, ਭਾਈ ਨਵਨੀਤ ਕੁਮਾਰ ਜੀ ਨੂੰ ਅਸੀਂ ਬੇਨਤੀ ਕੀਤੀ ਹੈ ਕਿ ਇੱਥੇ ਆ ਕੇ ਇਹ- ਕੱਟ ਲਓ, ਕੱਟ।
ਆਪਾਂ ਕੱਟ ਕਰ ਲਈਏ। ਦੁਬਾਰਾ ਹੀ ਕਰ ਦੁਬਾਰਾ ਕਰ ਲੈਂਦੇ ਹਾਂ।
ਬਾ-